ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਟਾਕਸ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ। ਗੱਲ ਕਰਦੇ ਹਾਂ ਕਿ ਵੀ ਜਿਹੜੇ ਡੀਪ ਸੀ ਵਿੱਚ ਐਨੀਮਲ ਰਹਿੰਦੇ ਆ, ਉਹ ਅਜੀਬ ਕਿਉਂ ਨੇ? ਹਾਂਜੀ, ਡੀਪ ਸੀ ਦੇ ਐਨੀਮਲ ਆ ਜਿਹੜੇ, ਉਹ ਬਹੁਤ ਹੀ ਅਜੀਬ ਨੇ ਕਿ ਉਹਨਾਂ ਨੂੰ ਡੀਪ ਸੀ ਵਿੱਚ ਸਰਵਾਈਵ ਕਰਨ ਲਈ ਆਪਣਾ ਜਿਹੜਾ ਰੂਪ ਆ ਉਹ ਬਦਲਣਾ ਪੈਂਦਾ। ਤੇ ਜਾਣਦੇ ਹਾਂ ਸਭ ਕੁਝ ਇਸ ਵੀਡੀਓ ਵਿੱਚ। ਤਾਂ ਡੀਪ ਸੀ ਵਿੱਚ ਬਹੁਤ ਹੀ ਅਜੀਬ ਤਰ੍ਹਾਂ ਦੇ ਇਹ ਜਿਹੜੀਆਂ ਸਪੀਸੀਜ਼ ਨੇ ਉਹ ਪਾਈਆਂ ਗਈਆਂ ਨੇ, ਜਿਵੇਂ ਕਿ ਜਿਹੜੀ ਸਰਕੈਸਟਿਕ ਫਰਿੰਜਹੈਡ ਫਿਸ਼ ਆ। ਵੈਸੇ ਦੇਖਣ ਨੂੰ ਤਾਂ ਕਿਹਾ ਜਾਂਦਾ ਵੀ ਜਿਹੜੀ ਇਹ ਫਿਸ਼ ਆ ਇਹ ਬਹੁਤ ਹੀ ਛੋਟੀ ਜਿਹੀ ਫਿਸ਼ ਆ, ਪਰ ਜਦੋਂ ਹੀ ਇਹ ਆਪਣਾ ਮੂੰਹ ਖੋਲ੍ਹਦੀ ਹੈ ਤਾਂ ਇਸ ਦਾ ਮੂੰਹ ਆ ਜਿਹੜਾ ਉਹ ਬਹੁਤ ਹੀ ਵੱਡਾ ਹੁੰਦਾ ਤੇ ਇਹ ਇੱਕ ਵਾਰ ਵਿੱਚ ਹੀ ਜੋ ਇਨਸਾਨ ਹੈ ਉਸ ਨੂੰ ਪੂਰੇ ਨੂੰ ਹੀ ਖਾ ਜਾਵੇਗਾ। ਤਾਂ ਸਭ ਤੋਂ ਨਿਰਾਲਾ ਜਿਹੜਾ ਪ੍ਰੀਡੇਟਰੀ ਟਿਊਨੀਕੇਟ ਆ ਨੂੰ ਦੇਖ ਕੇ ਲੱਗਦਾ ਵੀ ਜਿਵੇਂ ਕਿ ਕਿਸੇ ਨੇ ਇਸ ਦਾ ਜਿਹੜਾ ਅੱਖ ਹੁੰਦੀ ਆ ਉਹ ਕੱਢ ਲਈ ਹੋਵੇ। ਤਾਂ ਇਸ ਜਿਹੜੀਆਂ ਦੇਖਿਆ ਜਾਂਦਾ ਵੀ ਜਿਹੜੀਆਂ ਹੋਰ ਵੀ ਜਿਹੜੀਆਂ ਸਪੀਸੀਜ਼ ਨੇ, ਐਨੀਮਲਸ ਨੇ ਵੀ ਧਰਤੀ ਉੱਤੇ ਰਹਿੰਦੇ ਆ, ਵੀ ਉਹ ਤਾਂ ਆਪਣਾ ਰੂਪ ਚੇਂਜ ਨਹੀਂ ਕਰਦੇ। ਜੇ ਉਹਨਾਂ ਦਾ ਵੀ ਕੋਈ ਰੂਪ ਚੇਂਜ ਹੁੰਦਾ ਤਾਂ ਉਹਨਾਂ ਮਾੜਾ ਮੋਟਾ ਕੀ ਆ ਸਾਈਜ਼ 'ਚ ਫਰਕ ਪਾਇਆ ਜਾਂਦਾ, ਪਰ ਇੱਥੇ ਤਾਂ ਇਹਨਾਂ ਦਾ ਸਾਰਾ ਹੀ ਰੂਪ ਚੇਂਜ ਹੋ ਜਾਂਦਾ। ਇਸ ਦਾ ਜਿਹੜਾ ਦੇਖਣ ਦਾ ਦ੍ਰਿਸ਼ ਹੁੰਦਾ ਉਹ ਹੋਰ ਤਰ੍ਹਾਂ ਦੇਖਣ ਨੂੰ ਲੱਗਦਾ ਵੀ ਇਹ ਕੁਝ ਹੋਰ ਹੀ ਆ। ਤਾਂ ਫਿਰ ਜਦੋਂ ਡੀਪ ਸੀ ਦੇ ਗਹਿਰੇ ਪਾਣੀ ਵਿੱਚ ਇਸ ਜਿਹੜੇ ਅਜੀਬੋ ਅਜੀਬ ਸਪੀਸੀਜ਼ ਪਾਏ ਜਾਂਦੇ ਨੇ ਤਾਂ ਉਹਨਾਂ ਦਾ ਰੂਪ ਆ ਜਿਹੜਾ ਉਹ ਚੇਂਜ ਹੋ ਜਾਂਦਾ। ਜਦੋਂ ਰਿਸਰਚਰ ਨੇ ਜਵਾਬ ਲੱਭਣ ਦੀ ਕੋਸ਼ਿਸ਼ ਕਰੀ ਤਾਂ ਉਹ ਦੇਖਦੇ ਆ ਵੀ ਜਦੋਂ ਉਹ ਜਿਹੜੇ ਸਪੀਸੀਜ਼ ਨੇ ਉਹ ਗਹਿਰੇ ਪਾਣੀ ਵਿੱਚ ਜਾਂਦੇ ਆ ਤਾਂ ਕਰਕੇ ਡੂੰਘਾਈ ਦੇ ਵਿੱਚ ਜਾਣ ਕਰਕੇ ਉਹ ਜੋ ਆਪਣਾ ਰੂਪ ਆ ਉਹ ਚੇਂਜ ਕਰ ਲੈਂਦੇ ਨੇ, ਕਿਉਂਕਿ ਉੱਥੇ ਉਹਨਾਂ ਨੂੰ ਭੋਜਨ ਵੀ ਲੱਭਣ ਵਿੱਚ ਮੁਸ਼ਕਲ ਹੁੰਦੀ ਆ, ਤਾਂ ਕਰਕੇ ਉਹ ਜਿਹੜਾ ਆਪਣਾ ਰੂਪ ਆ ਉਹ ਚੇਂਜ ਕਰ ਲੈਂਦੇ ਨੇ। ਤਾਂ ਫਿਰ ਇਹ ਜਦੋਂ ਉਹ ਰਿਸਰਚਰ ਰਿਸਰਚ ਕਰਦੇ ਆ ਤਾਂ ਉਹ ਵੇਖਦੇ ਆ ਵੀ ਜਿਹੜਾ ਉੱਥੇ ਜਦੋਂ ਪਾਣੀ ਵਿੱਚ ਵੇਖਦੇ ਆ ਵੀ ਇੱਕ ਹੈਡਲੈਸ ਚਿਕਨ ਆ, ਜਿਸ ਨੂੰ ਉਹਨਾਂ ਦਾ ਜੋ ਉਹ ਜਦੋਂ ਉਸਨੂੰ ਦੇਖਦੇ ਆ ਤਾਂ ਉਹਨਾਂ ਦੇ ਸਾਰੇ ਜਿਹੜੇ ਜਵਾਬ ਹੁੰਦੇ ਆ ਉਹ ਉਹਨਾਂ ਨੂੰ ਮਿਲ ਜਾਂਦੇ ਆ। ਤੇ ਫਿਰ 2018 ਵਿੱਚ ਆਸਟ੍ਰੇਲੀਆ ਦੇ ਰਿਸਰਚਰ ਗਰੁੱਪ ਨੇ ਜਦੋਂ ਐਂਟਾਰਕਟਿਕ ਡੀਪ ਸੀ ਵਿੱਚ ਇੱਕ ਕੈਮਰੇ ਦੇ ਜ਼ਰੀਏ ਫਿਸ਼ਿੰਗ ਸਪੋਟ ਦੀ ਖੋਜ ਕਰ ਰਹੇ ਸੀ ਤਾਂ ਉਹਨਾਂ ਨੇ ਪਾਣੀ ਵਿੱਚ ਇੱਕ ਸਿਰ ਕੱਟਿਆ ਮੁਰਗਾ ਉਹਨਾਂ ਨੂੰ ਮਿਲਿਆ। ਤਾਂ ਜਦੋਂ ਉਹਨਾਂ ਦਾ ਇੱਕ ਜਿਹੜਾ ਇਨਸਾਨ ਹੁੰਦਾ, ਗਰੁੱਪ ਦਾ ਮੈਂਬਰ ਹੁੰਦਾ, ਉਹ ਵੇਖਦਾ ਵੀ ਪਾਣੀ ਵਿੱਚ ਇੱਕ ਅਜੀਬ ਤਰ੍ਹਾਂ ਦਾ ਹੀ ਜਿਹੜੀ ਸਪੀਸੀਸ ਆ ਉਹ ਫਿਰ ਰਹੀ ਆ, ਤਾਂ ਫਿਰ ਉਹ ਜਾਂਦਾ ਤੇ ਘਬਰਾਇਆ ਹੋਇਆ ਆਪਣਾ ਜਿਹੜਾ ਗਰੁੱਪ ਦਾ ਮੇਨ ਲੀਡਰ ਹੁੰਦਾ ਤੇ ਡਿਰਕ ਬੈਲਸਫੋਰਡ ਉਸਦੇ ਕੋਲ ਜਾਂਦਾ, ਤਾਂ ਉਹ ਉਹਨੂੰ ਸਾਰੀ ਘਟਨਾ ਬਾਰੇ ਵੀ ਦੱਸਦਾ ਵੀ ਮੈਂ ਉੱਥੇ ਇਸ ਤਰ੍ਹਾਂ ਇੱਕ ਸਿਰ ਕੱਟਿਆ ਹੋਇਆ ਮੁਰਗਾ ਵੇਖਿਆ। ਤਾਂ ਪਹਿਲਾਂ ਤਾਂ ਜਿਹੜਾ ਡਿਰਕ ਹੁੰਦਾ, ਉਹ ਉਸਦੀ ਗੱਲ ਉੱਤੇ ਯਕੀਨ ਹੀ ਨਹੀਂ ਕਰਦਾ। ਉਹ ਕਹਿੰਦਾ ਵੀ ਏਦਾਂ ਕਿਵੇਂ ਹੋ ਸਕਦਾ, ਵੀ ਤੈਨੂੰ ਭੁਲੇਖਾ ਲੱਗਿਆ ਹੋਣਾ। ਫਿਰ ਉਹ ਕਹਿੰਦਾ ਵੀ ਨਹੀਂ, ਵੀ ਇਹ ਗੱਲ ਸੱਚੀ ਆ, ਵੀ ਮੈਂ ਖੁਦ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਤਾਂ ਫਿਰ ਜਦੋਂ ਉਹ ਉੱਥੇ ਜਾ ਕੇ ਉਸਦੇ ਨਾਲ ਵੇਖਦਾ, ਤਾਂ ਡਿਰਕ ਵੀ ਜਿਹੜਾ ਉਹ ਹੁੰਦਾ, ਉਹ ਹੈਰਾਨ ਰਹਿ ਜਾਂਦਾ, ਕਿਉਂਕਿ ਉਹਨਾਂ ਨੇ ਵੀ ਇਹੋ ਜਿਹਾ ਜਿਹੜੀ ਸਪੀਸੀਜ਼ ਹੁੰਦੀ ਆ, ਉਹ ਪਹਿਲਾਂ ਕਦੇ ਨਹੀਂ ਵੇਖੀ ਹੁੰਦੀ। ਤਾਂ ਫਿਰ ਉਹ ਉੱਥੇ ਜਾ ਕੇ ਜਦੋਂ ਉਸਦੀਆਂ ਫੋਟੋਆਂ ਖਿੱਚਦੇ ਨੇ, ਤਾਂ ਉਹ ਜਦੋਂ ਆ ਕੇ ਉਸ ਦੀਆਂ ਫੋਟੋਆਂ ਵਾਰ-ਵਾਰ ਵੇਖਦੇ ਹਨ, ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੀ ਇਹ ਸਪੀਸੀਜ਼ ਆ, ਇਹ ਜਿਹੜੀ ਸੀ ਕਕੂੰਬਰ ਆ, ਉਸਦਾ ਸੀ ਕਕੂੰਬਰ ਆ ਉਹ ਹੀ ਹੈ, ਵੀ ਇਸਨੇ ਡੂੰਘਾਈ ਦੇ ਜਾਣ ਵਿੱਚ ਜਦੋਂ ਡੂੰਘਾਈ ਦੇ ਵਿੱਚ ਗਈ ਤਾਂ ਇਸਨੇ ਸੀ ਜੋ ਆਪਣਾ ਉਹ ਰੂਪ ਚੇਂਜ ਕਰ ਲਿਆ ਸੀ। ਤਾਂ ਫਿਰ ਉਹਨਾਂ ਨੇ ਜਦੋਂ ਰਿਸਰਚ ਕਰੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਸਪੀਸੀਜ਼ ਮਿਲੀ ਜਿਸ ਦਾ ਨਾਂ ਸੀ ਕਰੈਬ। ਜਦੋਂ ਡਿਰਕ ਨੇ ਕਰੈਬ ਵੇਖੀ, ਤਾਂ ਉਸਨੇ ਕਿਹਾ ਕਿ ਜਿਹੜੀ ਇਹ ਕਰੈਬ ਆ, ਇਹ ਸਭ ਤੋਂ ਵੱਡੀ ਕਰੈਬ ਹੋਊਗੀ, ਪਰ ਉਹ ਉੱਥੇ ਗਲਤ ਮੰਨਿਆ ਗਿਆ, ਕਿਉਂਕਿ ਜਦੋਂ ਉਸਨੇ ਹੋਰ ਕਰੈਬ ਦੇਖੀ ਤਾਂ ਉਹ ਉਸਦੇ ਉਹ ਐਵਰੇਜ ਸਾਈਜ਼ ਦੀ ਹੀ ਸੀ। ਤਾਂ ਇਸ ਤੋਂ ਵੱਡੀਆਂ ਹੋਰ ਕਰੈਬਸ ਵੀ ਉੱਥੇ ਪਾਈਆਂ ਜਾਂਦੀਆਂ ਸਨ। ਕਿਹਾ ਜਾਂਦਾ ਕਿ ਜਿਹੜੀ ਉਹ ਕਰੈਬ ਦੀ ਲੱਤ ਸੀਗੀ ਤੇ ਉਹ ਜਿਹੜਾ ਇਨਸਾਨ ਆ ਉਸਦੇ ਪੈਰ ਤੋਂ, ਉਸਦੇ ਚੈਸਟ ਤੋਂ ਸ਼ੁਰੂ ਹੋ ਕੇ, ਛਾਤੀ ਤੋਂ ਸ਼ੁਰੂ ਹੋ ਕੇ ਉਸਦੇ ਪੈਰ ਤੱਕ ਖਤਮ ਹੁੰਦੀ ਸੀ। ਤੇ ਜਿਹੜੀ ਇਹ ਕਰੈਬ ਆ, ਇਹ ਇਨਸਾਨ ਦੇ ਜੋ ਬੱਚਾ ਉਸਨੂੰ ਇੱਕ ਵਾਰ ਵਿੱਚ ਹੀ ਸਾਰੇ ਨੂੰ ਪੂਰੀ ਤਰ੍ਹਾਂ ਨਿਗਲ ਜਾਵੇਗੀ। ਤਾਂ ਫਿਰ ਉਸਦਾ ਨਾਂ ਰੱਖਿਆ ਗਿਆ ਕਰੈਬ ਰਬਜੀਲਾ। ਤਾਂ ਉਸ ਤੋਂ ਬਾਅਦ ਜਿਹੜੇ ਰਿਸਰਚਰ ਸੀ, ਉਹਨਾਂ ਨੇ ਤੀਸਰੀ ਸਰਚ ਕੀਤੀ, ਤਾਂ ਉਹਨਾਂ ਨੂੰ ਇਹ ਦੇਖਿਆ ਗਿਆ ਕਿ ਜਿਹੜੀ ਇਲੈਕਟ੍ਰੋਨਿਕ ਈਲ ਆ, ਉਹਦਾ ਜਿਹੜਾ ਮੂੰਹ ਆ ਉਹ ਬਹੁਤ ਹੀ ਵੱਡਾ ਤੇ ਜਿਹੜਾ ਉਸਦੇ ਦੰਦ ਨੇ ਉਹ ਬਹੁਤ ਹੀ ਤਿੱਖੇ ਨੇ, ਤੇ ਉਹ ਕਰੰਟ ਦੇ ਝਟਕੇ ਦੇ ਨਾਲ ਜਿਹੜੀਆਂ ਦੂਸਰੀਆਂ ਫਿਸ਼ਿਸ ਨੇਗੀਆਂ ਤੇ ਦੂਸਰੇ ਹੋਰ ਸਪੀਸੀਸ ਨੇ, ਉਹਨਾਂ ਨੂੰ ਕਰੰਟ ਦੇ ਝਟਕੇ ਨਾਲ ਮਾਰ ਦਿੰਦੀ ਹੈ, ਤੇ ਜਿਹੜਾ ਆਪਣਾ ਜਿਹੜਾ ਖਾਣਾ ਗਾ ਉਹ ਉਹਨਾਂ ਦੇ ਕਰੰਟ ਦੇ ਝਟਕੇ ਦੇ ਨਾਲ ਹੀ ਖਾ ਜਾਂਦੀ ਹੈ, ਕਿਉਂਕਿ ਉਹ ਇੱਕ ਝਟਕੇ ਦੇ ਨਾਲ ਹੀ ਜਦੋਂ ਉਸਦੇ ਨਾਲ ਕੋਈ ਵੀ ਸਪੀਸੀਸ ਜਾਂ ਮੰਨਿਆ ਜਾਂਦਾ ਵੀ ਹਿਊਮਨ ਵੀ ਜੇ ਉਹਨੂੰ ਟੱਚ ਕਰਦਾ, ਤਾਂ ਉਹ ਇੱਕ ਵਾਰ ਝਟਕੇ, ਇੱਕ ਝਟਕੇ ਦੇ ਨਾਲ ਹੀ ਉਸਨੂੰ ਖਤਮ ਕਰ ਦਿੰਦੀ ਹੈ। ਤਾਂ ਉਸਦਾ ਝਟਕਾ ਜੋ ਬਹੁਤ ਹੀ ਭੈੜਾ, ਉਹ ਇਸ ਤਰ੍ਹਾਂ ਆਪਣਾ ਜਿਹੜਾ ਖਾਣਾ ਗਾ ਉਹ ਖਾਂਦੀ ਹੈ।
ਤਾਂ ਫਿਰ ਉਸ ਤੋਂ ਬਾਅਦ ਜਿਹੜੀ ਟੈਟਰਾ ਫਿਸ਼ ਆ ਉਸ ਨੂੰ ਪਾਣੀ ਦੀ ਡੂੰਘਾਈ ਦੇ ਵਿੱਚ ਛੱਡਿਆ ਗਿਆ, ਤਾਂ ਉਹਨਾਂ ਨੇ ਇੱਕ ਇਹ ਐਕਸਪੈਰੀਮੈਂਟ ਕਰਕੇ ਵੇਖਿਆ। ਤਾਂ ਜਦੋਂ ਜਿਹੜਾ ਟੈਟਰਾ ਫਿਸ਼ ਆ ਉਹ ਪਾਣੀ ਦੇ ਵਿੱਚ ਜਾਂਦਾ ਤਾਂ ਉਹਦੀ ਪਹਿਲਾਂ ਉਹ ਨੋਰਮਲ ਹੁੰਦਾ ਜਦੋਂ ਪਾਣੀ ਵਿੱਚ ਛੱਡਿਆ ਜਾਂਦਾ, ਜਦੋਂ ਪਾਣੀ ਦੀ ਡੂੰਘਾਈ ਵਿੱਚ ਜਾਂਦਾ ਤਾਂ ਉਹਦੀਆਂ ਜਿਹੜੀਆਂ ਅੱਖਾਂ ਹੁੰਦੀਆਂ ਉਹਨਾਂ ਦਾ ਸਾਈਜ਼ ਆ ਜਿਹੜਾ ਉਹ ਚੇਂਜ ਹੋਣ ਲੱਗ ਜਾਂਦਾ। ਤਾਂ ਉਹਦੀ ਇੱਕ ਅੱਖ ਜਿਹੜੀ ਛੋਟੀ ਹੁੰਦੀ ਹੈ ਤਾਂ ਇੱਕ ਅੱਖ ਵੱਡੀ ਹੁੰਦੀ ਹੈ। ਤਾਂ ਕਰਕੇ ਜਦੋਂ ਜਿਹੜੀਆਂ ਸਪੀਸੀਸ ਨੇਗੀਆਂ ਉਹ ਪਾਣੀ ਦੀ ਡੂੰਘਾਈ ਵਿੱਚ ਜਾਂਦੀਆਂ ਨੇ, ਇਸ ਪਾਣੀ ਦੀ ਡੂੰਘਾਈ ਦੇ ਵਿੱਚ ਜਾਣ ਦੀ ਵਜ੍ਹਾ ਕਰਕੇ ਕੀ ਆ, ਉਹ ਆਪਣਾ ਜਿਹੜਾ ਰੂਪ ਆ ਉਹ ਚੇਂਜ ਕਰ ਲੈਂਦੀਆਂ ਨੇ ਤੇ ਉੱਥੇ ਆਪਣਾ ਖਾਣਾ ਖਾਣ ਲਈ ਆਪਣਾ ਜਿਹੜਾ ਇਹ ਰੂਪ ਆ ਉਹ ਤਾਂ ਕਰਕੇ ਉਹ ਚੇਂਜ ਕਰ ਲੈਂਦੀਆਂ ਨੇ। ਤੇ ਸੀ ਕੁਕੁੰਬਰ ਤੇ ਜਿਹੜਾ ਚਿਕਨ ਹੈਡ ਆ, ਹੈਡਲੈਸ ਚਿਕਨ ਆ, ਉਹ ਵੀ ਸੇਮ ਹੀ ਸਪੀਸੀਸ ਪਾਈਆਂ ਗਈਆਂ ਸੀ, ਪਰ ਪਾਣੀ ਦੀ ਡੂੰਘਾਈ ਦੇ ਵਿੱਚ ਜਾਣ ਕਾਰਨ ਜਿਹੜੀ ਹੈਡਲੈਸ ਚਿਕਨ ਆ ਉਹ ਸੀ ਕੁਕੁੰਬਰ ਤੋਂ ਆਪਣਾ ਰੂਪ ਬਦਲ ਕੇ ਹੈਡਲੈਸ ਚਿਕਨ ਦੀ ਤਰ੍ਹਾਂ ਆਪਣਾ ਜਿਹੜਾ ਰੂਪ ਆ ਉਹ ਧਾਰਨ ਕਰ ਲੈਂਦੀ ਹੈ। ਤਾਂ ਇਹ ਸਾਰਾ ਕੁਝ ਡੂੰਘਾਈ ਦੇ ਜਾਣ ਵਿੱਚ ਹੁੰਦਾ ਹੈ। ਜਦੋਂ ਜਿਹੜੀਆਂ ਸਪੀਸੀਸ ਨੇ ਉਹ ਡੂੰਘਾਈ ਦੇ ਵਿੱਚ ਜਾਂਦੀਆਂ ਨੇ, ਇਸ ਵਜ੍ਹਾ ਕਰਕੇ ਹੀ ਉਹ ਆਪਣਾ ਜਿਹੜਾ ਰੂਪ ਆ ਉਹ ਚੇਂਜ।